ਸੁਤ ਤੇ ਮਾਬੜੀ ਤੇ ਸੁਤਾ ਸੁਝਿਆ ਮੇਰਾ ਮਾਲਕਾ ਧੰਨਵਾਦ ਆ ਤੇਰਾ ਤੂੰ ਮੈਨੂੰ ਪੁੱਤਰ ਦਿੱਤਾ ਔਰ ਮੇਰਾ ਵਿਆਹ ਕੀਤਾ ਹਾਂ ਬਹੁਵੇਂ ਦੀ ਸੁਖੀ ਬਣ ਮਾ ਦੇ ਦੀ ਸੁਤਾ ਸੁਤੇ ਮਾਬੜੀ ਬਦਨੋਂ ਸੁਵੇਲ ਹੋਈ ਹੁਣ ਹੋਇਆ ਕੀ ਮਾਂ ਨੇ ਸੋਝੀ ਦੀ ਕੀ ਦੇਗੀ ਅੱਜ ਬੜੇ ਧਿਆਨ ਨਾਲ ਸੁਣੋ Bantulah kita yang akan berlaku sampai di ਮੱਤ ਦੇ ਕਿਹਨੇ ਆ ਤਾਂ ਵੀ ਵੇਣੇ ਦਾ ਬੋਲੇ ਸੁਖਾ ਜੋ ਕਿ ਲਿਆ ਬੜਾ ਪਿਆਰ ਨਾਲ ਲਿਆ ਕਹਿੰਦੇ ਸਾਹਮਣੇ ਹਰੂ ਤੇ ਦੇਖਦੀ ਐ ਤੇ ਮਾਂ ਦੇ ਨਾਲ ਨਾ ਧਗਣ ਲੱਗਦੇ ਮੈਂ ਗੱਲ ਦੇਖੋ ਕਿਦੋਂ ਬਣਾ ਦਿੱਤੇ ਆ ਤਾਂ ਜੋ ਬਾਂਗਤੀਆ ਬੋਲ ਲਿਆ ਸੈ ਤੁਸੀਂ ਨਹੀਂ ਸੁਣਿਆ ਹੋਣ ਜਾਂ ਕੋਈ ਕਿਸੇ ਗਰੂ ਪੈਰ ਵੇਲੇ ਨਹੀਂ ਸਾਹਮਣੇ ਗੰਗ ਦੇਖੋ ਕੀ ਦਸਤਾਂਪੀ ਹੈ ਕੀ ਆਦਮ ਇਹ ਤੇ ਲੱਖ ਕਿਓ ਪਾਰ ਜੋ ਸਾਹ ਲੱਖੋਂ ਪਾਰ ਅਮਸਾਜ ਕੇ ਪੁੱਤ ਪੁੱਤ ਤੱਕੀ ਉੱਡ ਗਈ ਇਹ ਪਰਪਕਾਰ ਭੁੱਲ ਜਾ ਮਾਰ ਜਨ ਤੱਕੀ ਝੋੜੇ ਲੜਾਈ ਦੀ ਲੜੀ ਜਾਂਦਾ ਤੁਹਾਨੂੰ ਝਾਲ ਬਾਈ ਰਾਤਾ ਮੰਨੀਆ ਥਾਂ ਤੇ ਗੇਲੀਆਂ ਨੇ ਭਈ ਬੜੇ ਖਾਲ ਦੇ ਤੇ ਅਜਿਹਾ ਜੇ ਉਹ ਲੜੀ ਜਾਂਦਾ ਲੜੀ ਜਾਂਦਾ ਫਿਰ ਪਤਾ ਕੀ ਹੋਇਆ ਲੱਖ ਉਪਕਾਰ ਵਿਸਾਰ ਕੇ ਜਾਂਦੇ ਪਰਕਾਰ ਖਾਨ ਦੇ ਬਾਂਦੇ ਪੁੱਤ ਕੋ ਪੁੱਤ ਤੇ ਕੀ ਹੋਇਆ ਤੇ ਪਤਨ ਪੁੱਤ ਹੋ ਗਿਆ ਫਿਰ ਭਾਈ ਸਾਹਿਬ ਜੀ ਨੇ ਲਿਖਿਆ ਹੋਵੇ ਸਭਨ ਮਿਰਲਾ ਕੀ ਸਾਰਾ

ਇਹਨੂੰ ਦੰਮਿਆ ਸੀਗਾ ਤੇ ਹਰਕਤੀ ਲੱਗੀ ਤਿਸਨਾ ਮਾਇਆ ਅਬਰਣ ਤਾਇਆ ਕਹਿੰਦੇ ਜਦੋਂ ਦੰਮਿਆ ਜੀ ਤੇਰਾ ਨੂੰ ਭੁਲਾ ਦਿੰਦਾ ਜੰਮੇ ਸਾਈਂ ਨੁਸਾਰਿਆ ਵਿਹਾਰਿਆ ਵਿਵਾਹਿਆ ਮਾਤੋ ਅਨੁਸਾਰੇ ਤੇ ਲੋ ਬੈਗ ਮਾਤੋ ਅਨੁਸਾਰੇ ਸੁਖਤਾ ਸੁਖ ਰਿਆ ਹੈ ਆ ਤੇ ਸੁਖਤਾ ਸੁਖ ਰਿਆ ਤੇ ਸਾਧਿਆਰਿਆਂ ਕੋਲੇ ਬਾਤ ਅੱਤੀ ਮੇਰੇ ਮਾਮਾ ਮਾ ਬਾਬਾ ਦੀ ਇੱਜ਼ਾਤ ਕਰਦੇ ਮੇਰੇ ਪੁੱਤਾਂ ਹੋ ਜੇ ਮਾਂ ਦਾ ਸੁੱਖ ਸੁਖੀ ਜਾਂਦੀ ਹੈ ਸੁੱਖਾਂ ਸੁੱਖ ਵੇ ਆ ਗਿਆ ਸੋਣ ਸੁਖ ਬਚਾਰ ਲਿਦਾਈ ਲੈ ਵੜੀ ਸਿਰੋਗੋ ਨਾਮ ਚਾਰ ਤੇ ਯਾਦ ਮਾੜਾ ਤਾਂ ਨਹੀਂ ਕਿਤੇ ਮਾਤੇ ਮੁੰਡੇ ਦਾ ਰਹਾ ਕਰਦੇ ਆਂ ਜੀ ਦਾ ਕੀ ਲੈ ਪੁੱਤ ਨੂੰਹੇ ਦਾ ਮੇਲ ਵੇ ਮੇਲ ਵੇਖ ਤੈਨੂੰ ਤਾਂ ਮੇਲ ਵੇਖ ਕੇ ਮਾango ਪੁੱਤ ਨੋਹਰਾ ਮੇਲ ਵੇਖ ਅੰਗੜਾ ਮਾਣ ਮਾango ਵਾਰੇ ਕਹਿੰਦੇ ਬੁੱਲੇ ਨਹੀਂ ਸਮੋਦੇ ਮਾਤੋ ਦਾ ਪੁੱਤ ਨੋਹਦਾ ਮੇਲ ਦੇ ਕੇ ਸਾਨੂੰ ਰੋਟੀ ਦੇਣਗੇ ਨੌਨਤ ਮੰਤ ਕੰਤ ਦੇ ਮਾਤੋ ਸਭ ਵਧੇ ਹੇ ਸਰਦੀ ਨਾਮ ਵਾਖੂ ਹੋ ਰਹਾ ਪੁੱਤ ਵਾਖੂ ਹੋ ਮੈਂ ਪੁੱਤ ਰੰਗ ਲੈ ਮਾਂ ਦੇ ਉੱਪਰ ਉਪਕਾਰ ਸਾਰੇ ਤੇ ਆਪਣਾ ਘਰਵਾਲੀ ਲੈ ਕੇ ਹੋ ਗਿਆ ਹੱਤ ਤੇ ਜੇ ਮਾਂ ਨੇ ਦੁਆ ਚਾਲ ਪੈਰ ਹੋਣੇ ਕਰਦੀਆ ਰੁੱਖ ਦਾ ਤਾਰ ਹੋਏ ਕਦੇ ਗੁਜਾਰੀ ਕਹਿੰਦੇ ਰੁੱਖ ਨਾ ਜਾਂਦੀ ਕਹਿੰਦੇ ਕੋਈ ਵਿਦਲਾਈ ਆ ਬਾਈ ਕਦਾ ਸਾਖ ਨੂੰ ਦੱਸਿਆ ਕਹਿੰਦੇ ਤੂੰ ਮਿਰਦਾ ਹੋਰ ਐਸਾ ਕੋਈ ਮਿਰਦਾ ਕੋਈ ਰੁਕ ਗਿਆ ਪਿਆਰ ਦਾ ਜਦੋਂ ਅਮੀਰ ਮਾਮਾ ਸਾਹਮਣੇ ਗੁਸੇ ਤੇ ਵੀ ਆ ਰੂਪ ਬੇਤੀ ਕਰਦਾ ਜਿਦੋਂ ਜਾਂਦੇ ਮਦੁਰੋ ਦਾ ਦਸਤਾ ਉਹਨੂੰ ਪਤਾ ਲੱਗਦਾ ਆਪਣੀ ਕੋਈ ਤਾਂ ਬਕਵਾਈ ਕੀਤੀ ਆਇਆ ਨਹੀਂ ਕੋਲ ਆ ਆਪ ਤੈ ਕਹੇਗੇ ਦੇਖ ਕਰਕੇ ਚਾਹੂਣ ਮਹੀਨ ਯਾਰ ਯਾਹਾਂ ਦੀ ਰੱਬ ਦੀ ਸ਼ਕਤੀ ਉਸ ਮੇਰਾ ਜਿਹੜਾ ਸਮਾਪਤ ਆ ਕਰਨੇ ਸੰਗਤ ਆ ਰਹੀ ਹੈ ਕਹਿੰਦੇ ਜਿਹੜਾ ਸਰਵਣ ਸੀਗਾ ਦੋਨੋਂ ਪਾਦਾ ਉਹਨਾਂ ਦੇ ਮਾਪੇ ਜਿਹੜੇ ਅੰਡੇ ਆ ਮਾਂ ਵੀ ਅੰਡੀ ਆ ਪਿਤਾ ਵੀ ਅੰਨਾ ਪਰ ਰਾਮ ਜੀ ਦੇ ਬਦਤੈ ਬੜੀ ਕੰਧੀ ਕਰਦੇ ਬਹੁਤ ਪਿਆਰੋ ਸਰਵਣ ਜੀ ਵਹਿ ਸੀਗੇ ਕਿ ਹੋਇਆ ਹੁਣ ਜ਼ਿੰਮੇਵਾਰੀ ਇਹ ਤੇਜੀ ਸਰਬੰਧੀ ਦੇ ਕੋਲ ਹੈ ਸਰਬੰਧੀ ਦੇ ਕੋਲ ਜ਼ਿੰਮੇਵਾਰੀ ਇੱਕ ਦਿਨ ਕਹਿਣ ਲੱਗੇ ਪਿਤਾ ਜੀ ਐ ਮੇਰੀ ਪਿਆਰੀ ਮਾਂ ਤੁਹਾਨੂੰ ਬਿਨ ਤੇ ਨਹੀਂ ਤਾਂ ਨਹੀਂ ਮੈਂ ਹੁਣ ਘਰ ਦਾ ਜ਼ਿੰਮੇਵਾਰ ਹਾਂ ਮੇਰੇ ਤੁਸੀਂ ਖੁਸ਼ ਆ ਤੈ ਬੜੇ ਰਾਮਨ ਦੇ ਤੌਰ ਨੇ ਬਦਲ ਗਿਆ ਕਹਿੰਦੇ ਹਾਂ ਪੁੱਤਰ ਖੁਸ਼ ਆ ਕਹਿੰਦੇ ਜਿਵੇਂ ਪੂਰੇ ਦੇ 7 ਵਜੇ ਹੋਵੇ ਐਨਾ ਕੁਛ ਆ ਮੈਂ ਆਪ ਨੂੰ ਜ਼ਾਦ ਨਾਮ ਪਰ ਦੇਖੋ ਪੂਰੇ ਦੇ 7 ਵਜੇ ਤੇ ਕਿੰਨੀ ਤਕਰੀਬ ਬਾਤ ਉਹਦੇ ਸਮਝ ਵਿੱਚ ਨਾ ਗੱਲ ਪਈ ਥੋੜਾ ਜਿਹਾ ਸਮਾਂ ਬੀਤ ਗਿਆ ਇੱਕ ਦਿਨ ਸਾਰ ਨੂੰ ਭੱਜ ਲੱਤੇ ਆ ਤੂੰ ਹੀ ਰਿਹਾ ਤੇ 7 ਵਜੇ ਤਾਂ ਮੈਨੂੰ ਪਤਾ ਕੂਣ ਹੀ ਆਏ ਬੱਦੇ ਆ ਦੂੜ ਦੇ ਉੱਤੇ 7 ਵਜੇ ਕਿੰਨੀ ਤਕਰੀਬ ਹੁੰਦੀ ਆ ਐ ਨਹੀਂ ਬੱਕ ਕੇ ਬੈਠਾ ਕਹਿੰਦੇ ਅੱਜ ਤਾਂ ਮੇਰਾ ਰੋਮ ਰੋਮ ਦੁਸਰਾ ਕੋਸਤਨਾ ਰੋਮਣਾ ਦੁਪੀਆ ਯਾਰ ਅਮੀਨ ਪਿਤਾ ਜੀ ਨੇ ਕਿਆ ਸਿਆ ਬੇਈਨਾ ਰੋਟੀ ਹੈ ਮੈਂ ਤੇਰੇ ਤੋਂ ਪੁੱਛਾਂ ਜਿਵੇਂ ਕੂਨੀ ਹੁ ਤਾਂ ਸਾਡਾ ਬੱਚੀ ਹੋਈ ਇਹਦਾ ਹਾਲ ਤੇ ਸਰਵੰਤੀ ਕਹਿੰਦੇ ਮੇਰੇ ਮਾਪੇ ਮੇਰੇ ਤੋਂ ਬਹੁਤ ਦੁਖੀ ਹੈ ਅਈਤੀ ਨੀ ਹੁਣ ਕਿਆ ਕਰੂ ਪਿਆਰੇ ਐ ਜਾ ਕੇ ਮੱਥਾ ਟੇਕਿਆ ਆਪਣੇ ਮਾਪਿਆਂ ਨੂੰ ਮੰਨਿਆ ਰੋਂਦਾ ਐ ਮਹਾਰਾਜ ਐ ਪਿਤਾ ਜੀ ਐ ਮੇਰੇ ਮੇਰੀ ਪਿਆਰੀ ਪਿਤਾ ਜੀ ਮੇਰੀ ਪਿਆਰੀ ਮਾਤਾ ਜੀ ਮੈਂ ਬਸ ਤੁਹਾਨੂੰ ਕੀ ਤਜਰਬਾ ਅੱਜ ਮੈਨੂੰ ਸਮਝ ਆਈ ਹੈ ਫਿਰ ਉਹ ਕਹਿਣ ਲੱਗੇ ਕਿ ਤਰਾ ਜਦੋਂ ਤੂੰ ਬਾਹਰ ਚੱਲਿਆ ਜਾਂਦਾ ਤੇਰੇ ਘਰ ਵਾਲੀ ਇਹ ਦੇਦੀ ਕਹਿੰਦੇ ਸਾਹ ਨੂੰ ਕੰਗਾ ਨਹੀਂ ਸਮਝਾਂਦੀ ਹੁਣ ਨਾਲ ਦੱਸਿਆ ਕੰਗਾ ਨਹੀਂ ਸਮਝਦੀ ਕਹਿੰਦੇ ਸਾਹ ਨੂੰ ਦੁੱਧੀਆਂ ਰੋਟੀਆਂ ਦੇ ਦਿੰਦੀ ਸਾਡੇ ਜੰਦਾ ਹੀ ਆਦਾ ਨਹੀਂ ਜਾਂਦਾ ਕਹਿੰਦੇ ਬੜੇ ਦੁੱਧੀ ਕਹਿੰਦੇ ਐ ਕਰ ਤੂੰ ਬੜੇ ਦੁੱਧੀ ਹੋ ਕੇ ਬੋਲੇ ਉਹ ਕਹਿੰਦਾ ਇੱਕ ਕੀ ਆਪ ਦੀ ਮਾਂ ਨੇ ਮਾਰਦੇ ਕੁ ਮੇਰੇ ਮਾਰਦੇ ਆਪ ਨੂੰ ਸਤਨਾ ਹੁਣ ਦੇਖੋ ਕਿੰਨੀ ਦੁਖੀ ਹੋ ਗਈ ਇੱਕ ਦੀ ਆਪ ਦੀ ਮਾਂ ਨੇ ਮਾਰਦੇ ਇੱਕ ਪੁੱਤਰਾ ਮੇਰੇ ਮਾਰਦੇ ਅੱਜ ਦੇ ਬੜੇ ਜਾਮਾਂ ਦੇ ਨਾਲ ਤੁਹਾਡਾ ਵਿਆਹ ਕਰਾਇਆ ਸੀਗਾ ਕਿ ਸਾਨੂੰ ਰੋਟੀ ਵੀ ਲੋਗੀ ਸਾਹਮਣੇ ਕੱਪੜੇ ਪਹਿਨ ਲੇ ਅਸੀਂ RAM ਕੀ ਦੇ ਭਗਤ ਤਾਂ ਕੋਪੇ ਨੇ ਮੈਂ ਤਾਂ RAM ਜੀ ਨੂੰ ਵੀ ਬੇਇੱਜ਼ਤੀ ਕੀਤੀ ਐ ਕਿ ਮੇਰੀ ਮੌਤ ਹੀ ਹੋ ਜੇ ਕਹਿੰਦੇ ਉਹ ਵੀ ਮੇਰਾ ਰਾਜ ਆ ਕੋਈ ਨਾਰਾਜ ਪੂਰੀ ਕੀ ਮਾਰ ਦੇਵੇ ਬੋਲੋਂ ਪਿਆਰੇ ਬੜਾ ਰੋਇਆ ਕਹਿੰਦਾ ਪਿਤਾ ਜੀ ਅੱਜ ਤੋਂ ਬਾਅਦ ਮੈਂ ਤੁਹਾਡੀ ਬਹੁਤ ਸੇਵਾ ਕਰੂੰਗਾ ਫਿਰ ਤੁਹਾਨੂੰ ਪਤਾ ਉਹਨੇ ਨਹੀਂ ਪੜਾਈ ਸੀ ਕਿ ਇਹ ਦੁਨਵੇਂ ਪਾਸੇ ਆਪਣੇ ਮਾਪਿਆਂ ਨਾਲ ਕੀ ਕਰਦਾ ਸੀ ਕੀ ਕਰਦਾ ਫਿਰ ਦੋਨੋਂ ਪਿਆਰੇ ਲੰਘਾ ਕਹਲੇ ਜਾਂਦੇ ਆਓ ਅਸੀਂ ਬਾਤ ਨਹੀਂ ਕਰਦੇ ਮੈਂ ਦੋਵੇਂ ਟਹਿ ਕੇ ਉਸਕੇ ਪਾਣੀ ਲੈਣ ਵਾਸਤੇ ਕਹਲੇ ਜਾਂਦੇ ਮਾਤਾ ਨੂੰ ਇਨਾ ਪਿਆਰ ਕਰਦਾ ਹਰ ਵਕਤ ਨਾਲ ਦਿੰਦਾ ਹਰ ਵਕਤ ਨਾਲ ਦਿੰਦਾ ਹਰ ਵਕਤ ਜਿਨੀ ਲੋਗਾ ਹੈ ਕਲੀ ਨਹੀਂ ਲੱਗਾ ਕਲੀ ਲੱਗਾ ਕਲੀ ਨਹੀਂ ਲੱਗਾ ਮਾਤਾ ਹੋਰ ਕਿਤਾ ਬੜੀ ਖੁਸ਼ ਹੈ ਕੋ ਪਿਆਰੋ ਤਾਂ ਹੀ ਭਾਈ ਬਤਾ ਹੀ ਲਿਖਿਆ ਤੂੰ ਸਾਰਾ ਮੇਰਾ